ਸਾਥੀਓ, ਸਾਥੀਓ, ਜੈ ਭੀਮ, ਜੈ ਭਾਰਤ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੈਂ ਚੌਧਰੀ ਸਤਪਾਲ ਚਣਕੋਈ ਨਾਫਰੀ ਬੋਲਦਾ ਹਾਂ। ਮੈਂ ਸਾਥੀਓ, ਇਸ ਇਲਾਕੇ ਦੇ ਵਿੱਚ ਅਨੰਦਪੁਰ ਸਾਹਿਬ, ਹੁਸ਼ਿਆਰਪੁਰ ਕਿਸਾਨ ਮਜ਼ਦੂਰਾਂ ਵੱਲੋਂ ਹਰ ਪਾਰਟੀ, ਬਾਬਾ ਸਾਹਿਬ ਦਾ ਸੰਵਿਧਾਨ, ਚੋਣ ਨਿਸ਼ਾਨ। ਮੈਂ ਅੱਡੇ ਵਿੱਚ ਅੱਜ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਹਾਂ, ਅੱਗੇ ਭਾਈਓ ਤੁਸੀਂ ਕਾਂਗਰਸ ਨੂੰ ਵੋਟਾਂ 70 ਸਾਲ ਹੋ ਗਏ ਪਾਉਂਦਿਆਂ ਨੂੰ, ਔਰ ਭਾਰਤੀ ਜਨਤਾ ਪਾਰਟੀ ਨੂੰ ਵੀ 20 ਸਾਲ ਹੋ ਗਏ ਪਾਉਂਦਿਆਂ ਨੂੰ, ਉਹਨਾਂ ਨੇ ਸਾਡਾ ਕੁਛ ਨਹੀਂ ਕੀਤਾ। ਬੀਐਸਪੀ ਨੂੰ ਵੀ ਪਾ ਕੇ ਦੇਖ ਲਈਆਂ, ਅਕਾਲੀਆਂ ਨੂੰ ਵੀ ਪਾ ਕੇ ਦੇਖ ਲਈਆਂ। ਮੇਰੇ ਭਰਾਵੋ, ਜਿੰਨੇ ਵੀ ਮੇਰੇ ਭਰਾ ਖੜੇ ਆ, ਮੈਂ ਅੱਡੇ ਪੋਜੇਵਾਲ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਭਰਾਵੋ, ਮੈਨੂੰ ਵੋਟ ਪਾ ਕੇ ਬਾਬਾ ਸਾਹਿਬ ਦੇ ਸੰਵਿਧਾਨ ਤੇ ਮੋਹਰਾਂ ਵੋਟਾਂ, ਬਟਨ ਦਬਾ ਕੇ ਕਾਮਯਾਬ ਬਣਾਓ। ਮੈਂ ਸਾਰੇ ਵੀਰਾਂ ਦਾ ਧੰਨਵਾਦ, ਅੱਡੇ ਵਾਲੇ ਸਾਰੇ ਦੁਕਾਨਦਾਰਾਂ ਦਾ ਧੰਨਵਾਦ। ਵੀਰਿਓ, ਇੱਕ ਵਾਰੀ ਮੈਨੂੰ ਮੌਕਾ ਦੇ ਦਿਓ। ਜਿਨ੍ਹਾਂ ਲੋਕਾਂ ਨੇ 20-20 ਸਾਲ ਰਾਜ ਕਰਕੇ ਕੁਛ ਨਹੀਂ ਅੱਡੇ ਦਾ ਬਣਾਇਆ, 70 ਸਾਲ ਤੋਂ ਕੁਛ ਨਹੀਂ ਬਣਾਇਆ, ਮੈਂ ਦੁਕਾਨਦਾਰਾਂ ਨੂੰ, ਭਰਾਵਾਂ ਨੂੰ ਵਧਾਈ ਦਿੰਦਾ ਆ। ਮੈਂ ਇੱਥੇ ਇੱਕ ਫੈਕਟਰੀ ਲਾਉਂਗਾ ਬੜੀ ਸਾਰੀ, ਤਾੜੀਆਂ ਮਾਰ ਦਿਓ, ਬੜੀ ਸਾਰੀ ਫੈਕਟਰੀ ਲਾਉਂਗਾ ਕਿ ਜੇ ਅੱਡੇ ਵਿੱਚ ਗਾਹਕ ਦੁੱਗਣੇ ਹੋਣ, ਚੌਗਣੇ ਹੋਣ। ਇੰਨਾ ਕਹਿੰਦਾ ਹੋਇਆ ਧੰਨਵਾਦ ਸਾਰਾ ਭਰਾਵਾਂ ਦਾ, ਅੱਡੇ ਭਰਾਵਾਂ ਦਾ ਧੰਨਵਾਦ।
ਲਓ।